ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਡਾਕਟਰ ਸਾਹਿਬ ਹੋਣਾਂ ਦੇ ਫਾਰਮ ਤੇ ਅੱਜ ਦੋਸਤੋ ਪਹੁੰਚੇ ਆ, ਬੁਰਜ ਡੇਅਰੀ ਫਾਰਮ ਤੇ। ਸੋ ਵੱਡੇ ਸਭਰਾ ਪਿੰਡ ਤੁਸੀਂ ਵਿਜ਼ਿਟ ਕਰੋਗੇ ਦੋਸਤੋ ਤੇ ਹਰੀਕੇ ਪੱਤਨ ਤੋਂ ਤਕਰੀਬਨ ਕੋਈ 10 ਕੁ ਕਿਲੋਮੀਟਰ ਦੀ ਦੂਰੀ ਆ ਪਿੰਡ ਵੱਡੇ ਸਭਰਾ ਦੀ। ਕਿਰਤੋਵਾਲ ਪਿੰਡ ਬਿਲਕੁਲ ਨਜ਼ਦੀਕ ਆ ਤੇ ਪੱਟੀ ਤੋਂ ਵੀ ਤਕਰੀਬਨ ਕੋਈ 12 ਕੁ 13 ਕਿਲੋਮੀਟਰ ਦੀ ਦੂਰੀ ਆ ਸਾਰੀ ਪਿੰਡ ਵੱਡੇ ਸਭਰਾ ਦੀ। ਅੱਜ ਇਸ ਵੀਡੀਓ ਦੇ ਵਿੱਚ ਹਰ ਵਾਰ ਦੀ ਤਰ੍ਹਾਂ ਕੋਈ 5 6, 5 ਕੁ ਨਗ ਜਿਹੜੇ ਆਪਾਂ ਤੁਹਾਨੂੰ ਵਹਿੜਾਂ ਦਿਖਾਉਣੀਆਂ ਨੇ, 5 6 ਕੁ ਨਗ ਨੇ ਟੋਟਲ। ਪਸ਼ੂ ਸਾਰੇ ਸੂਏ ਸਵਾਏ ਆ ਤੇ ਜ਼ਿਆਦਾਤਰ ਵਹਿੜਾਂ ਸੂਈਆਂ ਸਵਾਈਆਂ, ਇੱਕੋ ਇੱਕ ਵਹਿੜ ਜਿਹੜੀ ਗੱਭਣ ਤੁਹਾਨੂੰ ਦਿਖਾ ਦਾਂਗੇ ਆਪਾਂ। ਤੇ ਜਿੰਨੀਆਂ ਵਹਿੜਾਂ ਸੂਈਆਂ ਦੋਸਤੋ, ਸਾਰੀਆਂ ਮਗਰ ਵੱਛੀਆਂ, ਸਿਰਫ ਇੱਕ ਵਹਿੜ ਦੇ ਮਗਰ ਜਿਹੜਾ ਮੇਲ ਕਾਫ ਆ, ਬਾਕੀ ਸਾਰੇ ਪਸ਼ੂਆਂ ਦੇ ਮਗਰ ਵੱਛੀਆਂ ਨੇ, ਫੀਮੇਲ ਕਾਫ ਆ। ਸੋ ਡਿਟੇਲ ਤੁਹਾਨੂੰ ਪੂਰੀ ਮਿਲੂਗੀ, ਕਿੰਨਾ ਇਸ ਵਕਤ ਬੌਲਾ ਜਾਂ ਕਿੰਨਾ ਦੁੱਧ ਇਹਨਾਂ ਵਹਿੜਾਂ ਦੇ ਥੱਲੇ ਹਾਜ਼ਰ ਤੇ ਕੀ ਮੁੱਲ ਕੀ ਰੇਟ ਪੜਤਾ ਰਹਿਣ ਵਾਲਾ, ਪੂਰੀ ਗੱਲਬਾਤ ਆਪਾਂ ਕਰ ਲਾਂਗੇ। ਸੋ ਦੋਸਤੋ, ਅੱਜ ਤਰੀਕ ਤੁਸੀਂ ਨੋਟ ਕਰ ਲਓ 14 ਨਵੰਬਰ ਤੇ ਸਮਾਂ ਕੋਈ ਮਾਰਨਿੰਗ ਦੇ 9:30 ਵਜੇ ਦਾ। ਆਓ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਡਿਟੇਲ ਡਾਕਟਰ ਸਾਹਿਬ ਹੋਣਾਂ ਦੇ ਨਾਲ ਕਰਕੇ ਗੱਲਬਾਤ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ। ਜਿੰਨੇ ਵੀ ਚੈਨਲ ਨਾਲ ਜੁੜੇ ਆ ਰਾਜ ਸੰਧੂ ਨਾਲ, ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਗੁਰੂ ਨਾਨਕ ਸਾਹਿਬ ਜੀ ਦਾ ਗੁਰਪੁਰਬ ਆ ਜੀ।
ਬਹੁਤ ਬਹੁਤ ਮੁਬਾਰਕਾਂ ਜੀ ਸਾਰੇ ਸਿੱਖ ਸੰਗਤਾਂ ਨੂੰ, ਸਾਰੇ ਸਮੂਹ ਭਾਈਚਾਰੇ ਨੂੰ ਤੇ ਦੇਸ਼ ਬਿਲਕੁਲ ਦੇਸ਼ ਵਿਦੇਸ਼ ਵਿੱਚ ਬੈਠੇ ਸਾਰੇ ਆਪਣੇ ਭੈਣ ਭਰਾਵਾਂ ਨੂੰ, ਠੀਕ ਆ ਜੀ, ਤੇ ਬਹੁਤ ਬਹੁਤ ਮੁਬਾਰਕਾਂ ਹੋਣ ਦੋਸਤੋ।
ਹਾਂਜੀ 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 ਹਾਂਜੀ, ਸਾਰੇ ਜਿਹੜੇ ਵਿਦੇਸ਼ ਵਿਦੇਸ਼ਾਂ 'ਚ ਬੈਠੇ ਆ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹਾਂਜੀ
ਤੇ ਡਾਕਟਰ ਸਾਹਿਬ, ਵਹਿੜਾਂ ਆਪਣੇ ਕੋਲ ਅੱਜ ਟੋਟਲ 6 ਨਗ ਨੇ।
ਹਾਂਜੀ ਸੰਧੂ ਸਾਹਿਬ, ਜਿਹਦੇ ਵਿੱਚੋਂ ਇੱਕ ਹੀ ਗੱਭਣ ਆ ਤੇ ਅੱਜ ਜਿੰਨੀਆਂ ਵਹਿੜਾਂ ਵਿਖਾਉਂਦੇ ਆ ਤੇ ਸਾਰੀਆਂ ਸੂਈਆਂ ਸਵਾਈਆਂ ਵਾ, ਇੱਕ ਹੀ ਸਿਰਫ ਪੰਜਾਂ ਦਿਨਾਂ ਦੀ ਸੂਈ, ਬਾਕੀ ਇੱਕ ਇੱਕ ਦਿਨ ਦੀਆਂ ਦਿਹਾੜੀ ਦਿਹਾੜੀ ਦੀਆਂ ਸੂਈਆਂ ਜੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ,
ਲਓ ਦੋਸਤੋ, ਮਾਲ ਸਾਰਾ ਬਿਲਕੁਲ ਤਾਜ਼ਾ ਸੱਜਰ ਹੀ ਸੂਇਆ ਸਵਾਇਆ ਤੇ ਨਾਲ ਦੀ ਨਾਲ ਹੀ ਤੁਹਾਨੂੰ ਦਿਨਾਂ ਦਾ ਵੇਰਵਾ ਦਿੱਤੀ ਜਾਵਾਂਗੇ ਆਪਾਂ, ਕਿੰਨੇ ਕਿੰਨੇ ਦਿਨਾਂ ਦੀਆਂ ਸੂਈਆਂ ਨੇ ਤੇ ਪੂਰੀ ਗੱਲਬਾਤ ਆਪਾਂ ਕਰ ਲਵਾਂਗੇ ਡਾਕਟਰ ਸਾਹਿਬ ਉਹਨਾਂ ਦੇ ਨਾਲ। ਤੇ ਸ਼ੁਰੂਆਤ ਡਾਕਟਰ ਇੱਥੋਂ ਕਰਦੇ ਆਪਾਂ।
ਇਹ ਸੰਧੂ ਸਾਹਿਬ ਪੈਨੀ ਮੇਕਰ ਦੀ ਆ ਤੇ ਪਿੱਛੇ ABS ਦਾ ਸੀਮਨ ਜੀ, ਬਹੁਤ ਚੰਗੀ
ਅੱਛਾ ਜੀ, ਠੀਕ ਹੈ ਜੀ। ਇਹ ਆਪ ਪੈਨੀ ਮੇਕਰ ਦੀ ਆ,
ਪੈਨੀ ਮੇਕਰ ਦੀ, ਪਿੱਛੇ ਸੀਮਨ ਬਹੁਤ ਵਧੀਆ ਭਰਾਇਆ ਜੀ ਉਹਨਾਂ ABS ਦਾ, ਇੰਪੋਰਟਡ ਸੀਮਨ ਦੀ ਆ, ਵੱਛੀ ਆ ਜੀ।
ਤੇ ਚੰਗੇ ਇੰਪੋਰਟਡ ਸੀਮਨ ਦੀ ਆ। ਵੱਛੀ ਆ ਮਗਰ। ਠੀਕ ਹੈ ਜੀ,
ਲਗਭਗ ਸੰਧੂ ਸਾਹਿਬ ਇੱਕ ਦੇ ਮਗਰੀ ਵੱਛਾ, ਸਾਰੀਆਂ ਦੇ ਵੱਛੀਆਂ ਹੀ ਆ ਜੀ।
ਠੀਕ ਹੈ ਜੀ। ਅੱਛਾ ਡਾਕਟਰ, ਇਹਨੂੰ ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹ ਸੰਧੂ ਸਾਹਿਬ ਪਰਸੋਂ ਦੀ ਸੂਈ ਜੇ, ਇਸ ਵਕਤ 16 ਲੀਟਰ ਬੋਲੇ ਤੋਂ ਸਟਾਰਟਿੰਗ ਕੀਤੀ।
ਹਾਂਜੀ,
ਪਿਛਲੇ ਸੂਏ ਦਾ ਜਿਹੜਾ ਰਿਕਾਰਡ ਆ ਜੀ 24-25 ਲੀਟਰ ਦਾ ਰਿਹਾ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਓ ਦੋਸਤੋ, 16 ਲੀਟਰ ਬੋਲੇ ਤੋਂ ਸਟਾਰਟਿੰਗ ਆ, ਮਗਰ ਵੱਛੀ ਆ, ਠੀਕ ਹੈ ਜੀ। ਤੇ ਆਪ ਤੁਸੀਂ ਬਿਊਟੀ ਚੈੱਕ ਕਰੋ ਵੱਛੀ ਦੀ, ਠੀਕ ਹੈ। ਲਓ ਜੀ, ਠੀਕ ਹੈ। ਅੱਛਾ ਡਾਕਟਰ, ਅੱਜ ਦਿਨ ਇੱਕ ਵਾਰੀ ਫਿਰ ਕਨਫਰਮ ਕਰਾ ਦਿਓ, ਦੂਜਾ ਕਿ ਤੀਜਾ ਦਿਨ?
ਇਹ ਸੰਧੂ ਸਾਹਿਬ ਪਰਸੋਂ ਦੀ ਸੂਈ ਜੇ ਤੇ ਜੇਰ ਜੂਰ ਕੰਪਲੀਟ ਪੈ ਗਈ ਆ ਤੇ ਥਣ ਥੁਣ ਦੀ ਵੇਖ ਲਓ, ਕੁਆਲਿਟੀ ਚੈੱਕ ਕਰ ਲਓ।
ਤੀਜਾ ਦਿਨ ਅੱਜ। ਹਾਂ,
ਬਾਕੀ ਫੇਸ ਕੁਆਲਿਟੀ ਦੀ ਗੱਲ ਕਰੀਏ ਤੇ ਬਹੁਤ ਸੋਹਣਾ ਫੇਸ ਕੁਆਲਿਟੀ ਹੈ ਜੀ।
ਲਓ ਜੀ, ਸੋ ਫੇਸ ਕੁਆਲਿਟੀ ਚੰਗੀ ਹੈ, ਠੀਕ ਹੈ ਜੀ। ਤੇ ਪਿਛਲੇ ਸੂਏ, ਪਹਿਲੇ ਸੂਏ ਕਿੰਨਾ ਦੁੱਧ ਚਵਾਈ ਆ?
ਇਹ ਜੀ 25 ਲੀਟਰ ਦੁੱਧ ਚ ਆਇਆ ਜੀ।
25 ਕੁ ਲੀਟਰ।
ਹਾਂਜੀ ਹਾਂਜੀ, ਪੈਨੀ ਮੇਕਰ ਦੀ ਖੁਦ ਆ, ਪਿੱਛੇ ABS ਸੀਮਨ ਦਾ ਵਿੱਚ ਵੱਛੀ ਆ ਜੀ।
ਲਓ ਜੀ, ਹੁਣ ਸਟਾਰਟਿੰਗ ਜਿਹੜੀ ਆ 16 ਲੀਟਰ। ਹਾਂ,
ਬਾਕੀ ਉਮੀਦ ਚੰਗੀ ਕਰਾਂਗੇ।
ਫੁਲਕਾਰੀ ਲਾ ਕੇ ਵੀ ਆਪਾਂ ਦਰਸ਼ਨ ਕਰਾ ਦਿੰਦੇ ਇੱਕ ਵਾਰੀ ਵੀਰ ਭੈਣ ਭਰਾਵਾਂ ਨੂੰ। ਤੋਰਦੇ ਮਾੜੀ।
ਆਹ ਦੇਖੋ ਜੀ, ਠੀਕ ਆ। ਸੋ ਵੱਛੀ ਚੰਗੀ ਆ, ਦੂਜਾ ਸੂਆ ਸੂਈ ਆ, ਠੀਕ ਆ ਜੀ। ਅੱਜ 3 ਕੁ ਦਿਨ ਦਾ ਸਮਾਂ ਹੋ ਗਿਆ, ਮਗਰ ਵੀ ਵੱਛੀ ਆ, 16 ਲੀਟਰ ਬੋਲਾ, ਚੋਣ ਚਵਾ ਦੀ ਚੰਗੀ ਆ।
ਮੈਂ ਕਿਹਾ ਇੱਕ ਨੰਬਰ ਦੀ ਚਵਾਈ ਆ, ਭੂਰ ਨਹੀਂ ਕੋਈ ਛੱਟਾ ਨਹੀਂ ਜੇ।
ਹਾਂ, ਠੀਕ ਆ ਜੀ,
ਬਾਕੀ ਆਪਾਂ ਹਰ ਵੀਡੀਓ 'ਚ ਕਹੀਦਾ ਭੂਰ ਦੀ ਤੇ ਪਿੱਛੇ ਦੀ ਆਪਣੀ ਗਰੰਟੀ ਆ ਜੀ।
ਠੀਕ ਆ ਜੀ।
ਬਾਕੀ ਨਗੀਨਾ ਪਿੱਛੇ ਬਹੁਤ ਵਧੀਆ, ਜਿਹੜੀ ਵੱਛੀ ਮਗਰ ਬਹੁਤ ਚੰਗੀ ਆ ਜੀ।
ਲਓ ਜੀ, ਬਾਕੀ ਦੋਸਤੋ ਚੋਣ ਚਵਾ ਦੀ ਚੰਗੀ ਆ। ਹੁਣ ਜਿੰਨਾ ਮੌਕੇ ਤੇ ਦੱਸਿਆ ਤੁਹਾਨੂੰ ਬੌਲਾ ਕਾਊਂਟ ਕਰਾਤਾ।
ਆ ਨਾੜਾ ਚੈੱਕ ਕਰ ਲਓ ਜੀ ਲੇਵੇ ਦੀਆਂ,
ਦੁੱਧ ਅੱਗੇ ਸੇਵਾ ਦਾ, ਜੋ ਵੀ ਕੋਈ ਵੀਰ ਚੰਗੀ ਸੇਵਾ ਕਰੂ ਫਾਰਮ ਚਲ ਜਾ ਕੇ।
ਇਧਰ ਇਹ ਕੋਈ ਇਤਰਾ ਹੀ ਬਹਿ ਜੇ, ਇਹ ਨਹੀਂ ਕੋਈ ਚੱਕਰ।
ਆਹ ਦੇਖੋ ਜੀ,
ਆ ਵੇਖ ਲਓ
ਠੀਕ ਆ। ਕੀ ਮੁੱਲ ਕਰਤਾ ਡਾਕਟਰ ਇਹਦਾ?
ਸੰਧੂ ਸਾਹਿਬ, ਮੁੱਲ ਜੋ ਮਰਜ਼ੀ ਕਰ ਲਈਏ, 90 ਕਰ ਲਈਏ, 95 ਕਰ ਲਈਏ, ਤਾਂ ਹੀ ਵਿਕਦੀ ਜੇ।
ਹਾਂਜੀ,
85,000 ਦੀ ਜੈਸ ਨੂੰ ਦੇ ਦਾਂਗੇ। ਹਾਂਜੀ। ਬਾਕੀ ਬੇਲ ਦੀ ਚੈੱਕ ਕਰ ਲਓ, 7 ਫੁੱਟ ਲੰਮੀ ਜੇ।
85,000 ਦੀ।
ਹਾਈਟ ਦੀ ਵੀ ਗੱਲ ਕਰੀਏ ਤੇ ਫੁੱਲ ਹਾਈਟ ਆ।
ਠੀਕ ਹੈ ਜੀ।
ਹਾਂਜੀ।
ਲਓ ਵੀ 85,000 ਦੋਸਤੋ ਇਹਦੀ ਡਿਮਾਂਡ ਆ ਤੇ ਬਾਕੀ ਮੌਕੇ ਤੇ ਹੋ ਜਾਊਗਾ ਮਾਨਤਾਨ, ਠੀਕ ਆ।
ਬਾਕੀ ਵੱਛੀ ਜਿਹੜੀ ਪਲੱਸ ਪੁਆਇੰਟ, ਵੱਛੀ ਜਿਹੜੀ ਮਗਰ ਬਹੁਤ ਜ਼ਿਆਦਾ ਚੰਗੀ, ਚੰਗੇ ਸੀਮਨ ਦੀ ਆ।
ਲਓ ਜੀ, ਸੋ ਚੰਗੇ ਸੀਮਨ ਦੀ ਡਾਕਟਰ ਮਗਰ ਵੱਛੀ ਦੱਸ ਰਿਹਾ। ਬਾਕੀ ਵਿਰਲ ਵੁਰਲ ਆਪਸੀ ਥਣਾਂ ਦਾ ਬਹੁਤ ਚੰਗੀ, ਗੈਪ ਗੂਪ ਚੰਗਾ, ਠੀਕ ਆ ਜੀ, ਚਾਰੇ ਥਣਾਂ ਦਾ ਤੇ ਚੰਗੀ ਸੋਹਣੀ ਵੰਡ ਦੇ ਉੱਪਰ ਥਣ ਆ। ਤੇ ਇਹ ਵੱਛੀ ਦੋਸਤੋ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਈ ਆ, ਦੂਜਾ ਸੂਆ ਸੂਈ ਆ, ਬਿਲਕੁਲ ਤਾਜੀ, ਤੀਜਾ ਦਿਨ ਹੈ ਅੱਜ ਸੂਈ ਨੂੰ। ਅੱਗੇ ਸੈਕੰਡ ਨੰਬਰ ਤੇ ਇੱਧਰ ਆ ਜਾਈਏ ਤੇ ਡਾਕਟਰ ਆਹ ਵੱਛੀ ਦੀ ਕੀ ਰਿਪੋਰਟ ਆ?
ਇਹ ਸੰਧੂ ਸਾਹਿਬ ਇਸ ਵਕਤ ਇਹਦੇ ਥੱਲੇ ਨਾ 20 ਲੀਟਰ ਦੁੱਧ ਜੇ, ਤੇ ਪੰਜਵਾਂ ਦਿਨ ਜੇ ਸੂਈ ਨੂੰ ਹੋਇਆ ਜੇ।
20 ਲੀਟਰ ਦੁੱਧ ਹੀ ਬਣਨ ਲੱਗ ਪਿਆ ਹੈ।
ਹਾਂਜੀ ਹਾਂਜੀ ਹਾਂਜੀ, ਦੁੱਧ ਬਣਨ ਲੱਗ ਗਿਆ ਜੀ।
ਠੀਕ ਆ ਜੀ,
ਤੇ ਬਾਕੀ ਪਿਛਲੇ ਸੂਏ ਜਿਹੜਾ ਦੁੱਧ ਕੱਢਿਆ ਜੀ, ਸੇਵਾ ਵਾਲਾ ਦੁੱਧ, ਚੰਗੀ ਸੇਵਾ ਸੀ ਉਹਨਾਂ ਦੀ, ਤੇ 25 ਲੀਟਰ ਦੁੱਧ ਭਰਿਆ ਜੀ।
ਹਾਂ ਠੀਕ ਹੈ ਜੀ, ਠੀਕ ਹੈ ਜੀ।
ਮੂੰਹ ਛਿੱਗੀ ਜੇ।
ਇਹ ਸੈਕੰਡ ਟਾਈਮਰ ਹੋਣਾ, ਠੀਕ ਆ।
ਹਾਂਜੀ ਹਾਂਜੀ।
ਲਓ ਜੀ, ਮਗਰ ਇਹਦੇ ਵੀ ਵੱਛੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ, ਕੱਦ ਵੱਡਾ ਇਸ ਬੈੜ ਦਾ, ਠੀਕ ਆ ਜੀ।
ਆਵਾ ਫੁਲਕਾਰੀ ਲਾ ਕੇ ਵੀਰ ਭੈਣ ਭਰਾਵਾਂ। ਬੱਚਾ ਜੀ ਬੱਚਾ ਮੇਲ ਕਾਫ ਆ ਜੀ।
ਆ ਵੱਛਾ ਮਗਰ, ਠੀਕ ਆ, ਮੇਲ ਕਾਫ ਆ। ਸੋ ਦੋਸਤੋ ਵੱਛੀ ਆਪਾਂ ਗਲਤੀ ਨਾਲ ਦੱਸਤਾ, ਮੇਲ ਕਾਫ ਆ।
ਤੇ ਬਾਕੀ ਹਾਈਟ ਦੀ ਗੱਲ ਕਰੀਏ ਬਹੁਤ ਜ਼ਿਆਦਾ ਹਾਈਟ ਆ। ਫੇਸ ਕੁਆਲਿਟੀ ਦੀ ਗੱਲ ਕਰੀਏ, ਫੇਸ ਕੁਆਲਿਟੀ ਬਹੁਤ ਵਧੀਆ ਜੀ।
ਹਾਂ ਬਾਕੀ ਅਡਰ ਕੁਆਲਿਟੀ ਬਹੁਤ ਸੋਹਣੀ ਆ ਤੇ 20 ਲੀਟਰ ਇਸ ਵਕਤ ਇਹਦੇ ਥੱਲੇ ਦੁੱਧ ਹੀ ਦੁੱਧ ਆ, 5 ਕੁ ਦਿਨਾਂ ਦੀ ਸੂਈ ਆ।
ਬਾਕੀ ਸੰਧੂ ਸਾਹਿਬ ਚੰਗੀ ਸੇਵਾ ਕਰੂਗਾ ਨਾ ਤੇ ਆਰਾਮ ਨਾਲ 25 ਤੋਂ ਪਲੱਸ ਚੋਈ ਜਾਊਗਾ, ਤੇ ਜੇ ਕੋਈ ਜਾ ਕੇ ਤੂੜੀ ਪਾਊਗਾ ਤਾਂ ਤੁਹਾਨੂੰ ਪਤਾ ਫਿਰ।
ਹਾਂ, ਉਹ ਨਹੀਂ, ਜਿੰਨੇ ਪੈਸੇ ਚੰਗੇ ਲਾਉਣੇ ਆ, ਵੇਖ ਤੂੜੀ ਤਾਂ ਕੋਈ ਵੀ ਨਹੀਂ ਪਾਉਂਦਾ ਤੇ ਸੇਵਾ ਤਾਂ ਅਗਲਾ ਪੂਰਾ ਜ਼ੋਰ ਲਾਉਂਦਾ ਆਪਦਾ, ਹਾਂ ਕੋਈ ਘੱਟ ਨਹੀਂ ਸੇਵਾ ਕਰਦਾ।
ਹਾਂਜੀ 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 ਹਾਂਜੀ। ਬਾਕੀ ਹਾਈਟ ਦੀ ਗੱਲ ਕਰੀਏ, ਹਾਈਟ ਬਹੁਤ ਜ਼ਿਆਦੀ ਜੇ, ਲੈਂਥ ਹਾਈਟ ਬਰੀਡ ਫਿੱਟ ਲੇਵੇ ਦੀ ਆ।
ਹਾਂ ਲਓ ਵੀ ਕਰੋ ਟਿਕਟ, ਬਿਲਕੁਲ ਕੰਪੈਕਟ ਅਡਰ ਦੇ ਵਿੱਚ। ਤੇ ਅਗਲੇ ਥਾਂ ਜਿਹੜਾ ਦੋਸਤੋ ਸਾਈਜ਼ ਵਿੱਚ।
ਫਾਰਮ ਦੇ ਵਿੱਚ ਸੰਧੂ ਸਾਹਿਬ ਜਿੰਨੀਆਂ ਕੁ ਵੱਛੀਆਂ ਨਾ ਸਾਰੀਆਂ ਫਾਰਮ ਵਾਲੀਆਂ ਆ, ਟੈਗ ਲੱਗੇ ਆ, ਚੰਗੇ ਰਿਕਾਰਡ ਵਾਲੀਆਂ ਜੇ,
ਅੱਛਾ ਜੀ, ਠੀਕ ਹੈ,
ਕਿਉਂਕਿ ਹੁਣ ਮੌਸਮ ਹੀ ਇਹਨਾਂ ਦਾ ਹੀ, ਮੌਸਮ ਇਹਨਾਂ ਦਾ।
ਹਾਂ ਬਿਲਕੁਲ।
ਸਟਾਲਾ ਆ ਗਿਆ ਜੀ, ਦੋਵਾਂ ਚੌਵਾਂ ਦਿਨਾਂ ਬਾਅਦ ਸਟਾਲਾ ਹੋ ਗਿਆ ਸਾਰਿਆਂ ਦਾ। ਬਾਕੀ ਬੱਚਾ ਲਾ ਲਾ ਆਪਾਂ ਹੁਣ
ਲਓ ਜੀ, ਵੈੜ ਇਹ ਵੀ ਚੰਗੀ ਹੈ, ਠੀਕ ਹੈ ਜੀ। ਬੱਚਾ ਮਗਰ ਆ ਤੇ 20 ਲੀਟਰ ਬੌਲੇ ਤੋਂ ਬਾਹਰ ਹੀ ਨਿਕਲੀ ਆ, 20 ਲੀਟਰ ਦੁੱਧ।
ਥਾਣ। ਬਾਕੀ ਸੰਧੂ ਸਾਹਿਬ ਪੁੱਟ ਕੇ ਡੜਾ ਲੰਮਾ ਕਰ ਦਿੰਦੀ ਜੇ, ਜੇ ਚੈੱਕ ਕਰਾਉਣੀ ਕਰਾ ਦਿੰਦੇ ਥਾਣਾ, ਥਾਣ ਬੜਾ ਪੁੱਟਦੀ ਜੇ।
ਅੱਛਾ ਜੀ, ਅੱਛਾ ਜੀ, ਅੱਛਾ ਆ ਲਓ ਜੀ, ਕੀ ਮੁੱਲ?
ਅਗਲੇ ਬੰਨੇ ਚੈੱਕ ਕਰਾ, ਅਗਲੇ ਬੰਨੇ ਸੰਧੂ ਸਾਹਿਬ ਮਾੜਾ ਜਿਹਾ ਇੱਧਰ ਚੈੱਕ ਕਰਾ ਦਿਓ ਜੀ ਥਣ।
ਕੀ ਮੁੱਲ ਕਰਤਾ ਇਹਦਾ ਵੀਰ?
ਮੁੱਲ ਜੀ ਜੋ ਮਰਜ਼ੀ ਕਰ ਲਈਏ, 95 ਕਰ ਲਈਏ, 98 ਕਰ ਲਈਏ, 90,000 ਦੀ ਦੇ ਦਾਂਗੇ।
ਹਾਂ, 90 ਦੀ।
ਹਾਂਜੀ,
ਵੀ ਜਾਇਜ਼ ਜਾਇਜ਼ ਹੀ ਗੱਲ ਕਰ ਦਈਏ।
ਸੇਮ ਹੀ ਦੇ ਦਾਂਗੇ ਸੰਧੂ ਸਾਹਿਬ।
ਹਾਂ,
ਇਹ ਵੀ 85 ਦੀ, ਇਹ ਵੀ 85 ਦੀ।
ਠੀਕ ਹੈ ਜੀ।
ਹਾਂਜੀ, ਇਹਨੇ ਦੀ ਨਹੀਂ, ਇਹ ਕਿਸੇ ਨੇ ਵੀ ਦੇਣੀ।
ਲਓ ਜੀ, 85 85 ਹਜ਼ਾਰ ਦੀ, ਠੀਕ ਹੈ।
ਤੁਸੀਂ ਵੀ ਚਲੋ ਵੀਡੀਓ ਬਣਾਉਂਦੇ ਜੇ, ਇੰਨੇ ਤਿਆਰੀ ਜੀ ਦੁੱਧ ਵਾਲੀ ਕੌਣ ਕੋਈ ਨਹੀਂ ਦਿੰਦਾ।
ਲਓ ਜੀ, 85,000 ਦੀ ਲਾਸਟ ਲੈ ਦੇ ਆ, ਠੀਕ ਆ।
ਕੋਈ 2 ਟਾਈਮ ਚੋਲੇ, ਕੋਈ 3 ਟਾਈਮ ਚੋਲੇ, ਕੋਈ 4 ਟਾਈਮ ਚੋਲੇ, ਆਪਣੇ ਘਰੇ ਕੋਈ ਟੈਨਸ਼ਨ ਨਹੀਂ ਆ ਜੀ।
ਅੱਛਾ, ਤੇ ਡਾਕਟਰ ਅੱਗੇ ਤੀਜੇ ਨੰਬਰ ਤੇ ਆ ਵੱਛੀ ਆਪਣੇ ਕੋਲ ਵਹਿੜ ਆ ਗਈ ਹੈ।
ਇਹ ਸੰਧੂ ਸਾਹਿਬ ਪਰਸੋਂ ਸੂਈ ਜੇ, ਆ ਵੇਖ ਲਓ, ਤੇ 40 ਇੱਕ ਡੈਨਮਾਰਕ ਦੀ ਖੁਦ ਜੇ, 20 ਦੀ ਤੇ 40 ਇੱਕ 16 ਜਿਹੜਾ ਸੀਮਨ ਜੇ।
ਹਾਂ, ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਮੂੰਹੋਂ ਛਿੱਗੀ ਜੇ।
40 ਇੱਕ 20 ਦੀ ਆਪ ਹੈ ਤੇ ਦੂਜਾ ਸੂਆ ਸੂਈ ਹੈ, ਸੂਆ ਦੂਜਾ ਸੂਈ ਹੈ।
ਹਾਂਜੀ, ਨਾ ਨਾ ਪਹਿਲਣ ਜੀ, ਇਹ ਅੱਜ ਪਰਸੋਂ ਦੀ ਸੂਈ ਜੇ ਤੇ ਜੇਰ ਜੂਰ ਕੰਪਲੀਟ।
ਪਾਇਲਟ ਕਿੰਨੇ ਦਿਨ ਹੋ ਗਏ ਇਹਨੂੰ ਅੱਜ? ਬੋਲਾ ਬੋਲਾ ਕਿੰਨਾ?
ਬੋਲਾ ਜਿਹੜਾ ਇਹਨੇ 15 ਲੀਟਰ ਤੋਂ ਸਟਾਰਟਿੰਗ ਕੀਤਾ ਜੇ, ਕਹਿਣ ਨੂੰ ਜਿੰਨਾ ਮਰਜ਼ੀ ਕਹਿ ਦਈਏ, ਭਾਵੇਂ 20 ਕਹਿ ਦਈਏ, 25 ਕਹਿ ਦਈਏ, ਉਹਦਾ ਫਾਇਦਾ ਨਹੀਂ ਹੁੰਦਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਪਹਿਲਾ ਸੂਆ ਪਲੂਣ ਵੱਛੀ ਹੈ, ਸੂਈ ਹੈ, ਵੈੜ ਸੂਈ ਹੈ। 40 ਇੱਕ 20 ਦੀ ਆਪ ਆ, 40 116 ਦੀ ਮਗਰ ਵੱਛੀ ਹੈ, ਠੀਕ ਹੈ ਜੀ।
40 ਇੱਕ 16 ਡੈਨਮਾਰਕ ਪਿੱਛੇ ਵੱਛੀ ਜੇ, ਗਰੰਟੀ ਨਾਲ। ਤੇ ਲੰਬਾਈ ਲਮੂਈ ਦੀ ਵੇਖ ਲਓ, ਹਾਈਟ ਦੀ ਕਿੰਨੀ ਆ, ਲੈਂਥ ਕਿੰਨੀ ਆ ਜੀ।
ਹਾਂ, ਆਹ ਦੇਖੋ,
ਬਾਕੀ ਫਿੱਟ ਲੇਵੇ ਦੀ, ਇਹ ਨਹੀਂ ਕੋਈ ਲੇਵੇ ਢਿੱਲ ਕੇ ਜੇ ਆ, ਬਹੁਤ ਵਧੀਆ ਲੇਵੇ ਜੇ।
ਠੀਕ ਹੈ। 16 ਲੀਟਰ ਬੋਲਾ।
15 ਲੀਟਰ ਜੀ ਬੋਲੇ ਤੋਂ ਸਟਾਰਟਿੰਗ ਕੀਤੀ ਆ, ਬਾਕੀ 20 ਤੋਂ ਪਲੱਸ ਚੱਲੂਗੀ, ਚੰਗੀ ਸੇਵਾ ਕਰੂ ਕੋਈ।
ਅੱਛਾ ਜੀ, ਠੀਕ ਹੈ ਜੀ।
ਬਾਕੀ ਹਾਈਟ ਹੀ ਦੱਸਣ ਦੀ ਆ ਸੰਧੂ ਸਾਹਿਬ, ਇਹਦੀ ਹੰਥ ਲਾਈਨ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦੀ ਆ।
ਲਓ ਵੀ ਲੰਬੀ ਲੰਬੀ ਦੋਸਤੋ ਪੂਰੀ ਹੈ ਵੈੜ, ਠੀਕ ਹੈ ਜੀ। ਆਹ ਫੇਸ ਕੁਆਲਿਟੀ ਆ।
ਤੇ ਛਿੱਗੀ ਜੇ ਮੂੰਹ ਕਨਫਰਮ ਆ।
ਅੱਛਾ ਜੀ, ਕੰਨੀਆਂ ਖਲੋਤੀਆਂ ਨੇ, ਦਿਖਾਓਗੇ?
ਆ ਤਿੰਨੇ ਤਿੰਨੇ ਹੀ ਕੰਨੀਆਂ ਖਲੋਤੀਆਂ ਜੇ। ਹਾਂਜੀ ਹਾਂਜੀ, ਵਿਖਾ ਲਈਏ।
ਆ ਦਿਖਾ ਦਿਓ ਜੀ।
ਲਓ ਜੀ, ਲਾ ਵੇਖ ਲਓ, ਆ ਵੇਖ ਲਓ, ਅਜੇ ਕੱਢੀ ਵੀ ਨਹੀਂ ਆ ਜੀ,
ਕੰਨੀਆਂ ਇੱਕ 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 ਚੱਕ ਲਈ ਤੇ ਇੱਕ ਕੱਢੀ ਹੈ।
ਇੱਕ ਕੱਢੀ ਆ ਜੀ, ਤੇ ਤਿੰਨੇ ਹੀ ਇਸੇ ਤਰ੍ਹਾਂ ਜੀ।
ਹਾਂ, ਠੀਕ ਹੈ ਜੀ।
ਹਾਂਜੀ,
ਲਓ ਜੀ, ਸੋ
ਜਿਹੜੀ ਸੱਚ ਸਚਾਈ ਆ, ਸਚਾਈ ਕਵਾਂਗੇ। ਬਾਕੀ ਪਲੱਸ ਪੁਆਇੰਟ ਸੰਧੂ ਸਾਹਿਬ ਪਿੱਛੇ ਵੱਛੀ ਆ, ਇਹ ਵੀ ਆਪਾਂ ਇਸੇ ਭਾਈ ਦੇ ਦੇਣੀ ਆ, ਤਿੰਨੇ ਹੀ ਇੱਕੇ ਭਾ 85 85,000 ਦੀਆਂ ਜੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ, ਇਹ ਵੀ 85।
ਬਾਕੀ ਹਾਈਟ ਦੀ ਵੇਖ ਲਓ ਜੀ, ਹਾਈਟ ਕਿਹੜੀ ਕਿਹੜੀ ਆ।
ਲਓ ਜੀ, ਸੋ ਮੁੱਲ ਦੋਸਤੋ ਇੱਕੋ ਜਿਹਾ ਇਹਨਾਂ ਦਾ, ਠੀਕ ਹੈ ਜੀ। ਡਿਮਾਂਡ ਕੁਝ ਵੀ ਹੋਵੇ ਤੇ 85 85 ਹਜ਼ਾਰ ਦੇ ਨਗ ਨੇ ਤਿੰਨੇ ਜਿਹੜੇ ਆਪਾਂ ਤੁਹਾਨੂੰ ਦਿਖਾਏ ਆ, ਠੀਕ ਹੈ ਜੀ। ਵੱਛੀ ਇਹਦੇ ਮਗਰ ਆ ਤੇ ਵੱਛੀ ਪਹਿਲੀ ਮਗਰ ਸੀਗੀ, ਠੀਕ ਹੈ ਜੀ। ਜਿਹੜੀ ਸੈਕਿੰਡ ਨੰਬਰ ਤੇ ਦਿਖਾਈ ਇਹਦੇ ਮਗਰ ਮੇਲ ਕਾਫ ਆ, ਮਗਰ ਵੱਛਾ, ਠੀਕ ਹੈ। ਤੇ ਅੱਗੇ ਡਾਕਟਰ ਆਪਣੇ ਕੋਲ ਜਿਹੜੀ, ਅੱਛਾ ਜੀ,
ਇਹ ਸੰਧੂ ਸਾਹਿਬ ਕੱਲ ਸੂਈ ਜੇ, ਤੇ ਮਤਲਬ ਕੱਲ 4 ਵਜੇ ਦੀ ਦਿਨੇ, ਤੇ ਦੋ ਚਵਾਈਆਂ ਹੋ ਗਈਆਂ ਦੀਆਂ, ਜੇਰ ਜੂਰ ਪ੍ਰੋਪਰ ਪੈ ਗਈ ਆ।
ਓਕੇ, ਅੱਛਾ ਜੀ, ਹਾਂ ਹਾਂ
ਇਹ ਵਕਤ 14-15 ਲੀਟਰ ਬੋਲੇ ਤੋਂ ਸਟਾਰਟਿੰਗ ਕੀਤੀ, ਪਲੱਸ ਪੁਆਇੰਟ ਪਿੱਛੇ ਦੇ ਵੱਛੀ ABS ਦੀ।
ਹਾਂ, ਅੱਛਾ ਜੀ, ਵੀ ਮਗਰ ਵੱਛੀ ਆ ਗਈ ਆ।
ਹਾਂਜੀ ਹਾਂਜੀ
ਲਓ ਵੀ ਇਹ ਕੱਲ ਮਾਰਨਿੰਗ ਦੋਸਤੋ ਸਵੇਰ ਸੂਈ ਆ, ਠੀਕ ਆ ਜੀ।
ਹਾਂਜੀ ਹਾਂਜੀ,
ਮਗਰ ਵੱਛੀ ਆ, ਗਾਂ ਸੂਆ ਕਿੰਨਾ ਤੀਜਾ ਕੇ?
ਤੀਜਾ ਸੰਧੂ ਸਾਹਿਬ ਹੈਗਾ ਜੀ, ਕਨਫਰਮ ਆ।
ਅੱਛਾ
ਉਹਨਾਂ ਦੂਜਾ ਕਹਿ ਕੇ ਦਿੱਤੀ ਆਪਣੇ ਰਜਿਕ ਹੱਥ 'ਚ ਜੀ, ਪਰ ਆਪਾਂ ਤੀਜਾ ਹੀ ਕਵਾਂਗੇ,
ਅੱਛਾ ਜੀ। ਲਓ ਦੋਸਤੋ, ਵੀਰਾਂ ਦਾ ਵੀ ਅੱਗੋਂ ਦੂਜਾ ਮੰਨ ਕੇ ਉਹਨਾਂ ਦਿੱਤੀ ਸੀ ਆਪਾਂ ਨੂੰ, ਪਰ ਅੱਗੋਂ ਤੀਜਾ ਕਵਾਂਗੇ ਆਪਾਂ। ਤੇ 14 15 14 15 ਲੀਟਰ ਬੋਲਾ, ਠੀਕ ਹੈ ਜੀ।
ਕਿਉਂਕਿ ਕਿਸੇ ਨੇ ਆਨਲਾਈਨ ਵੀ ਖਰੀਦੀ ਕਰਨੀ ਹੁੰਦੀ, ਆਪਾਂ ਭੇਜੀ ਦਾ ਹੀ ਮਾਲ।
ਬਾਕੀ ਜੋ ਉਹਨਾਂ ਦੇ ਕਹਿਣ ਦੇ ਮੁਤਾਬਕ ਸੰਧੂ ਸਾਹਿਬ 23-24 ਲੀਟਰ ਦੁੱਧ ਚੋਇਆ ਜੇ।
ਹਾਂ। ਅੱਛਾ ਜੀ।
ਬਾਕੀ ਜਿਸ ਤਰ੍ਹਾਂ ਸੇਵਾ ਕਰੂ ਕੋਈ ਵੀਰ ਭੈਣ ਭਰਾ ਜੀ,
ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਜੋ ਮਗਰਲੀ ਬੈਕਗ੍ਰਾਉਂਡ ਇਹਦੀ ਉਹ ਤੁਹਾਨੂੰ ਦੱਸ ਦਿੱਤੀ ਵੀ 23-24 ਲੀਟਰ ਇਹਨੇ ਚਵਾਇਆ ਦੁੱਧ ਤੇ ਫਿਲਹਾਲ ਹੁਣ ਕਰਮਾਂ ਵਾਲੀ ਜਿਹੜੀ ਅੱਜ ਸੂਈ ਆ, ਤਕਰੀਬਨ ਦੂਜਾ ਦਿਨ ਹੀ ਅੱਜ, ਕੱਲ ਮਾਰਨਿੰਗ ਸਵੇਰ ਸੂਈ ਹੈ ਤੇ ਤਕਰੀਬਨ 14-15 ਲੀਟਰ ਹੁਣ ਬੌਲੇ ਤੋਂ ਸਟਾਰਟਿੰਗ ਆ।
ਦੁੱਧ ਸੇਵਾ ਦਾ। ਬਾਕੀ ਸੰਧੂ ਸਾਹਿਬ ਜੇਰ ਕੰਪਲੀਟ ਪਾਤੀ ਆ, ਜਿੰਨੀਆਂ ਗਾਵਾਂ ਸੂਈਆਂ ਜੇਰ ਦੀ ਆਪਣੀ ਗਰੰਟੀ ਹੈ।
ਠੀਕ ਹੈ ਜੀ।
ਹਾਂਜੀ, ਆ ਵੇਖ ਲਓ ਜੀ, ਫੁਲਕਾਰੀ ਲਾ ਕੇ ਵਿਖਾ ਦਿੰਦੇ, ਕਈ ਵੀਰ ਭੈਣ ਭਰਾ ਦਿੰਦੇ ਜੀ। ਬਾਕੀ ਥਣ ਦੀ ਗੱਲ ਕਰੀਏ, ਥਣ ਵੀ ਸੋਹਣਾ ਲੱਗਾ ਵਾ।
ਲਓ ਜੀ। ਹਾਂ, ਪੂਰਾ ਗੋਲ ਗੱਲ, ਪੂਰਾ ਮੋਟਾ ਥਣ।
ਜਿੰਨੀਆਂ ਵੀ ਸੰਧੂ ਸਾਹਿਬ ਅੱਜ ਆਪਾਂ ਵਹਿੜਾਂ ਵਿਖਾਈਆਂ ਨਾ, ਇੱਕ ਤੋਂ ਇੱਕ ਜੇ, ਕਹਿਣ ਵਾਲੀਆਂ ਗੱਲਾਂ ਨਹੀਂ ਆ।
ਠੀਕ ਹੈ ਜੀ। ਸੋ ਹਾਈਟ ਜਿਹੜੀ ਇਹਦੀ ਕਿਸਾਨ ਵੀਰੋ ਇੱਕ ਮੀਡੀਅਮ ਦੇ ਵਿੱਚ ਕੋਈ ਵੀਰ ਕਾਊਂਟ ਕਰ ਲੇ, ਮੀਡੀਅਮ ਹਾਈਟ ਆ, ਲੰਬਾਈ ਲੰਬੂਈ ਬਹੁਤ ਜ਼ਿਆਦੀ ਆ, ਲੰਬੀ ਲੰਬੀ ਪੂਰੀ ਆ। ਸੋ ਨਸਲ ਬਰੀਡ ਦੇ ਵਿੱਚ ਵੀ, HF ਦੇ ਵਿੱਚ ਵੀ ਮੰਨ ਲਈ ਵੀਰ।
ਬਾਕੀ ਨਾੜ ਦੀ ਗੱਲ ਕਰੀਏ, ਏਡੀ ਮੋਟੀ ਨਾੜ ਆ ਜੀ। ਦੁੱਧ ਵੈਣ ਦੀ ਗੱਲ ਕਰੀਏ ਇਹਦੇ।
ਠੀਕ ਆ ਜੀ। ਸੋ ਮਗਰ ਵੱਛੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ ਇਹਨੇ ਵੀ। ਸੋ ਵਹਿੜਾਂ ਜਿੰਨੀਆਂ ਸੂਈਆਂ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ, ਜਿੰਨੇ ਪਸ਼ੂ ਸੂਏ ਸਵਾਏ ਆ, ਇੱਕ ਮਗਰ ਵੱਛਾ, ਬਾਕੀ ਚਾਰੇ ਵਹਿੜਾਂ ਮਗਰ ਜਿਹੜੀਆਂ ਵੱਛੀਆਂ ਨੇ ਫੀਮੇਲ।
ਬਾਕੀ ਸੰਧੂ ਸਾਹਿਬ ਵੱਛੀਆਂ ਵੀ ਬਹੁਤ ਚੰਗੇ ਰਿਕਾਰਡ ਵਾਲੀਆਂ ਜੀ, ਇਹੋ ਜਿਹੀ ਗੱਲ ਨਹੀਂ ਜੀ।
ਠੀਕ ਆ। ਤੇ ਡਾਕਟਰ ਇਹਦਾ ਲੈਣ ਦੇਣ ਫਿਰ ਕੀ ਰਹੂਗਾ ਅੱਜ?
ਸੰਧੂ ਸਾਹਿਬ ਮੁੱਲ ਜੋ ਮਰਜ਼ੀ ਕਰ ਲਈਏ ਇਹਦਾ, ਇਹ 80,000 ਦੀ ਜੈਸ ਨੂੰ ਦੇ ਦਾਂਗੇ।
ਹਾਂ, 80,000 ਦੀ।
ਹਾਂਜੀ
ਵੀ ਮਾਲ ਅੱਜ ਫਿਰ ਕਰੜਾ ਹੀ ਆ, ਮੋਟਾ ਹੀ ਮਾਲ ਹੈ ਨਾ।
ਸੰਧੂ ਸਾਹਿਬ, ਵਹਿੜਾਂ ਵੀ ਦਰਸ਼ਨ ਤੇ ਕਰੋ, ਕਿਹੋ ਕਿਹੋ ਜਿਹੀਆਂ ਵਹਿੜਾਂ ਜੀ ਅੱਜ।
ਹਾਂ ਬਿਲਕੁਲ ਬਿਲਕੁਲ।
ਚੰਗੇ ਤੋਂ ਚੰਗਾ ਨਗੀਨਾ ਲਿਆਂਦਾ ਜੀ, ਕਿਉਂਕਿ ਸੰਧੂ ਸਾਹਿਬ ਹੁਣ ਇਹਨਾਂ ਦਾ ਮੌਸਮ ਆ ਚੰਗੀਆਂ ਵਹਿੜਾਂ ਦਾ।
ਲਓ ਜੀ। ਠੀਕ ਹੈ ਜੀ।
ਤੇ ਜਿਹੜਾ ਚੰਗਾ 20 ਤੋਂ ਪਲੱਸ ਜਿਹਨੇ ਦੁੱਧ ਚੋਣਾ ਸੰਧੂ ਸਾਹਿਬ, ਪਹਿਲੋਂ ਤਾਂ ਅਸੀਂ ਪੈਸੇ ਖਰਚਣੇ ਆ, ਸਭ ਤੋਂ ਪਹਿਲਾਂ ਤੇ ਆਪਾਂ ਤਸੱਲੀ ਕਰੀਦੀ ਫੁੱਲ, ਤੇ ਫੇਰ ਗਾਹਕ ਨੇ ਤਸੱਲੀ ਕਰਨੀ ਹੁੰਦੀ ਆ।
ਆ ਆ ਹੂੰ ਹੂੰ ਬਿਲਕੁਲ।
ਹਾਂਜੀ, ਬਾਕੀ ਛੋਟ ਛੱਪਾ ਕਰਾਂਗੇ, ਮੌਕੇ ਤੇ ਮਾਣ ਤਾਨ ਕਰ ਦਾਂਗੇ ਸੰਧੂ ਸਾਹਿਬ।
ਇੱਧਰ ਡਾਕਟਰ ਵੀ ਕਰ ਖੁੱਲਾ ਕਰਕੇ ਦਿਆ ਜੇ ਮਾਨਤਨ ਹੈ।
ਹਾਂਜੀ ਹਾਂਜੀ,
ਇੱਧਰ ਜਿਹੜੀ ਆਹ ਵੱਛੀ ਆਪਣੇ ਕੋਲ ਖੜੀ ਹੈ।
ਇਹ ਵੀ ਸੰਧੂ ਸਾਹਿਬ ਛਿੱਗੀ ਜੇ ਮੂੰਹ ਕਨਫਰਮ ਆ, ਤੇ ਇਹ ਰਾਤੀ ਸੂਈ ਆ, ਇਹ ਗੱਭਣ ਲਈ ਆਪਾਂ, ਪਲੱਸ ਪੁਆਇੰਟ ਵੱਛੀ ਇਹਦੇ ਮਗਰ, ਇਹ ਵੀ ਅਸੀਂ ਮੰਦੀਆਂ ਵੇਖ ਲਓ ਜੀ।
ਠੀਕ ਹੈ ਜੀ। ਹੂੰ ਹੂੰ ਹਾਂ, ਲਓ ਜੀ, ਮਗਰ ਵੱਛੀ ਹੈ ਜੀ, ਆਹ ਫੀਮੇਲ ਕਾਫ ਆ। ਠੀਕ ਆ ਜੀ, ਬੱਚਾ ਮਗਰ। ਤੇ
ਤੇ ਸਵੇਰੇ ਆਪਾਂ 5 ਲੀਟਰ ਬੋਲਾ ਚੋਇਆ ਜੇ।
ਆਪ ਇਹ ਪਹਿਲੇ ਕਿ ਦੂਜੇ?
ਨਹੀਂ ਜੀ, ਦੂਜੇ ਸੂਏ ਜੀ, ਵੇਖਣ ਨੂੰ ਪਹਿਲਾਂ ਲੱਗਦੀ ਆ ਜੀ, ਪਰ ਆਪਾਂ ਦੂਜੇ ਹੀ ਕਵਾਂਗੇ ਜੀ, ਦੂਜੇ ਹੁਣ।
ਦੂਜੇ ਸੂਏ। ਹਾਂ ਠੀਕ ਹੈ ਜੀ।
ਬਾਕੀ ਸੰਧੂ ਸਾਹਿਬ ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ ਇਹਨੇ 19 20 19 20 ਲੀਟਰ ਦਿੱਤਾ ਜੀ, ਆਪਾਂ ਨੰਬਰ ਵੀ ਦੇ ਦਾਂਗੇ ਉਹਨਾਂ ਦਾ ਜਿੰਨਾਂ ਤੋਂ।
ਆ ਠੀਕ ਹੈ ਜੀ।
ਬਾਕੀ ਫੇਸ ਕੁਆਲਿਟੀ ਦੀ ਗੱਲ ਕਰੀਏ, ਬੋਦੀ ਵਾਲੀ ਵੱਛੀ ਜੇ, ਬਰੀਡ ਵਾਈਜ਼ ਦੁੱਧ ਭਰ ਦੂਗੀ।
ਬੌਲਾ ਡਾਕਟਰ ਕਿੰਨਾ ਕੁ ਕਾਊਂਟ ਹੋਣਾ?
ਆਪਾਂ ਸੰਧੂ ਸਾਹਿਬ ਰਾਤ ਸੂਈ ਸੀ 9 ਵਜੇ,
ਹਾਂ, ਇੱਕ ਚੋਈ ਕੀਤੀ ਆ।
ਦਿਨੇ ਇਹਨੇ 4 ਵਜੇ ਜੇਰ ਪਾਤੀ ਜੇ, 5 ਵਜੇ ਆਪਾਂ ਚਵਾਈ ਕੀਤੀ, 5 ਲੀਟਰ ਹੀ ਬੋਲਾ ਚੋਇਆ ਜੇ।
ਹਾਂ ਹਾਂ, 5 ਲੀਟਰ ਬੌਲਾ ਕੱਢਿਆ।
ਹਾਂਜੀ ਹਾਂਜੀ, ਕਿਉਂਕਿ ਪੂਰਾ ਖਾਲੀ ਨਹੀਂ ਕਰ ਸਕਦੇ, ਤੁਹਾਨੂੰ ਵੀ ਪਤਾ ਵਾ।
ਬਿਲਕੁਲ ਜੀ ਬਿਲਕੁਲ। ਸੋ ਦੋਸਤੋ ਰਾਤ ਹੀ ਇਹ ਸੂਈ ਆ, ਬਿਲਕੁਲ ਤਾਜੀ।
ਬਾਕੀ ਨਸਲ ਬਰੀਡ ਦੀ ਬਹੁਤ ਜ਼ਿਆਦੀ ਜੇ।
ਠੀਕ ਆ, ਤਾਂ ਨਸਲ ਜਾਤ ਵੀ ਤੁਹਾਨੂੰ ਦਿਖਾਉਣੇ ਆ, ਬਿਲਕੁਲ ਫੇਸ ਕੁਆਲਿਟੀ ਦਿਖਾਵਾਂਗੇ ਆਪਾਂ। ਜੇਰ ਜੂਰ ਅਜੇ ਪਾ ਕੇ ਬਿਲਕੁਲ ਜਿਹੜੀ ਆ ਜੇਰ ਵਾਲੇ ਪਾਸੇ ਸਾਫ਼ ਹੋਈ ਆ ਤੇ 5 ਲੀਟਰ ਜਿਹੜਾ ਬੌਲਾ ਕੱਢਿਆ ਗਿਆ। ਤੇ ਆਹ ਫੇਸ ਦਿਖਾਓ ਡਾਕਟਰ ਦਾ,
ਫੇਸ ਕੁਆਲਿਟੀ ਆ ਸੰਧੂ ਸਾਹਿਬ ਮੋੜ ਕੇ ਘੁਮਾ ਕੇ ਵਿਖਾ ਦਿੰਦੇ ਆ ਜੀ।
ਆਹ ਲਿਓ ਜੀ।
ਥਣ ਦੀ ਗੱਲ ਕਰੋ ਤੇ ਥਣ ਦੇਖੋ ਜੀ ਕਿੰਨਾ ਸੋਹਣਾ ਲੱਗਾ ਜੀ। ਫੇਸ ਕੁਆਲਿਟੀ ਦੀ ਗੱਲ ਕਰੀਏ ਤੇ ਉੱਚੀ ਲੰਮੀ ਵੱਛੀ ਆ ਜੀ।
ਲਓ ਜੀ। ਸੋ ਵੈੜ ਇਹ ਵੀ ਚੰਗੀ ਆ, ਠੀਕ ਆ ਜੀ। ਤੇ ਨਵੇਂ ਪਸ਼ੂ ਆ ਸਾਰੇ, ਵੈਸੇ ਕੋਈ ਦੂਜੇ ਦੂਜੇ ਸੂਏ ਦੇ ਵਿੱਚ ਹੀ ਆ ਸਾਰੇ। ਤੇ ਇਸ ਵਕਤ ਬੋਲਾ ਕੀ ਇੱਕ ਡੰਗ ਦੀ ਜਿਹੜੀ ਚਵਾਈ ਮਾਰਨਿੰਗ 5 ਕਿਲੋ ਕੱਢਿਆ ਤੇ ਸੈਕਿੰਡ ਚਵਾਈ ਸ਼ਾਮ ਨੂੰ ਕੀਤੀ ਜਾਊਗੀ।
ਬਾਕੀ ਚੰਗਾ ਫੇਸ ਕੁਆਲਿਟੀ ਦੀ ਗੱਲ ਕਰੀਏ, ਬੋਦੀ ਵਾਲੀ ਵੇਖ ਲਓ ਵੱਛੀ ਜੇ।
ਹਾਂ।
ਤੇ ਵੱਛੀ ਵੀ ਬਹੁਤ ਜ਼ਿਆਦਾ ਚੰਗੀ ਦਿੱਤੀ ਸੰਧੂ ਸਾਹਿਬ ਇਹਨੇ। ਬਾਕੀ ਜੇਰ ਵੀ ਪੈ ਗਈ ਆ, ਥਣ ਥੁਣ ਦੀ ਓਕੇ ਕੁਆਲਿਟੀ ਬੜੀ ਵਧੀਆ ਜੀ। ਚਵਾਈ ਚਵੂਈ ਦੀ ਵੀ ਠੰਡੀ ਨਿਕਲੀ ਆ ਜੀ। ਇਸ ਤਰ੍ਹਾਂ ਹੀ ਕੋਈ ਬੈਠਾ ਰਵੇ। ਆ ਵੇਖ ਲਓ ਜੀ।
ਲਓ ਜੀ, ਠੀਕ ਹੈ ਜੀ। ਬਿਲਕੁਲ ਪੋਲੀ ਪਾਲੀ ਆ ਚਵਾਈ, ਜਿੱਦਾਂ ਮਰਜ਼ੀ ਕੋਈ ਤਸੱਲੀ ਕਰੇ ਆਣ ਕੇ।
ਕਿ ਡੰਗਰ ਥੱਲੇ ਸੰਧੂ ਸਾਹਿਬ ਭੂਰ ਨਹੀਂ ਜੇ।
ਹਾਂ।
ਕੋਈ ਪਿੱਛੇ ਦੀ ਵੀ ਆਪਣੀ ਗਰੰਟੀ ਤੇ ਭੂਰ ਦੀ ਵੀ ਗਰੰਟੀ।
ਆਹ।
ਭੂਰ ਮਾਰੇ ਵਾਪਸ ਭੇਜ ਦਿਓ ਤੇ ਪੈਸੇ ਆ ਵਾਪਸ ਭੇਜ ਦਾਂਗੇ, ਭਾੜਾ ਵੀ ਆਪਣਾ।
ਆਹਾ।
ਹਾਂਜੀ।
ਠੀਕ ਹੈ। ਤੇ ਇਹਦਾ ਮੁੱਲ ਡਾਕਟਰ ਕੀ ਰਹੂਗਾ?
ਸੰਧੂ ਸਾਹਿਬ, ਇਹਦਾ ਲੈਣ ਦੇਣ ਵਾਲਾ 72,000 ਰੁਪਏ ਦੀ ਜਾਇਜ਼ ਦੇ ਦਾਂਗੇ।
72 ਦੀ।
ਹਾਂਜੀ।
ਲਓ ਜੀ।
ਆਪਾਂ ਦਿਖਾਈਆਂ ਨਾ, ਜਿੰਨੇ ਤੇ ਵੀਰ ਭੈਣ ਭਰਾ ਨੇ ਨਵਾਂ ਫਾਰਮਰ ਖੋਲਿਆ ਹੋਇਆ, ਫਾਰਮਰ ਵਾਲੇ, ਉਹਨਾਂ ਲਈ ਬਹੁਤ ਜ਼ਿਆਦੀਆਂ ਬੈਟਰ ਜੇ, ਬੜੀਆਂ ਵਧੀਆ ਵਾ।
ਹਾਂ। ਹੂੰ ਹੂੰ।
ਸਾਰੀਆਂ ਆਪੋ ਆਪਣੀ ਜਗ੍ਹਾ ਚੰਗੀਆਂ ਜੇ।
ਹੂੰ ਹੂੰ।
ਆ ਵੀ ਰਿਕਾਰਡ ਵਾਲੀ ਵੱਛੀ ਆ, ਚਲੋ ਸੂ ਸਵਾਦ ਦੇ ਵਿੱਚ ਆਈ ਤੇ ਪਿੱਛੇ ਵੱਛੀ ਵੀ ਚੰਗੀ ਆ, ਉਹਦੇ ਮਗਰ ਵੀ ਵੱਛੀ ਚੰਗੀ ਤੇ ਉਹਦੇ ਮਗਰ ਵੀ।
ਹੂੰ ਹੂੰ। ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ। ਬਾਕੀ ਉਹਦਾ ਪਤਾ ਕੀ ਚੱਕਰ, ਜਿਹੜੀ ਪਹਿਲੇ ਨੰਬਰ ਵਾਲੀ ਉਹਨਾਂ ਆਪਾਂ ਨੂੰ ਹੈਮਰ ਦਾ ਸੀਮਨ ਕਿਹਾ ABS ਦਾ।
ਆਹ।
ਠੀਕ ਆ।
ਠੀਕ ਹੈ ਜੀ।
ਤੇ ਬਹੁਤ ਚੰਗੇ ਰਿਕਾਰਡ ਵਾਲੀ ਵੱਛੀ ਆ ਜਿਹੜੀ ਪੈਣੀ ਮੇਕਰ ਦੀ ਸੀ।
ਠੀਕ ਹੈ ਜੀ। ਬਿਲਕੁਲ।
ਹਾਂਜੀ
ਵੀ ਆਪ ਅੱਗੇ ਨਸਲ ਬਰੀਡ ਦਾ ਚੰਗਾ ਹੀ ਭਰਾਇਆ ਹੋਊਗਾ ਸੀਮਨ ਵੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਬਾਕੀ ਇਹਦਾ ਜਿਹੜਾ ਕੋਈ ਕੰਡਾ ਲੈ ਕੇ ਆ ਜੇ, ਇਹ ਲੀਟਰ ਵਾਲਾ ਚਵਾ ਦੂੰਗਾ ਜੀ 25 ਲੀਟਰ।
ਹਾਂ।
ਜੇ ਕੋਈ ਲੀਟਰ ਵਾਲਾ ਕਰੂ, 15 ਲੀਟਰ ਦੀ ਬਾਲਟੀ ਫੜਾਉਂਗਾ।
ਅੱਛਾ ਜੀ।
ਇੱਕ ਟਾਈਮ ਦਾ 15 ਲੀਟਰ ਵਾਲੀ ਬਾਲਟੀ ਭਰ ਦਿੰਦੀ ਆ ਜੀ। ਹਾਂਜੀ, ਝਿੱਗ ਸਨੇ।
ਠੀਕ ਆ, ਠੀਕ ਆ। ਚੰਗੇ ਦੁੱਧ ਵਾਲੀ ਆ, 20 ਤੋਂ ਪਲੱਸ ਹੀ ਚੱਲਣ ਡਈ ਹੁਣ।
ਬਾਕੀ ਸੰਧੂ ਸਾਹਿਬ ਜਿੰਨੀਆਂ ਕੁ ਵਹਿੜਾਂ ਨਾ, ਸਾਰੀਆਂ ਹੀ ਦੁੱਧ ਵਾਲੀਆਂ ਵਾ, ਚੰਗੀਆਂ।
ਹਾਂ।
ਬਾਕੀ ਉਹ ਇੱਕ ਆਪਣੇ ਕੋਲ ਜਰਸੀ ਜੇ ਵਹਿੜ।
ਠੀਕ ਆ ਜੀ। ਬਾਬੀ ਜਰਸੀ ਵੀ ਹੈਗੀ ਹੈ ਗੱਭਣ।
ਹਾਂਜੀ, ਗੱਭਣ ਜੇ।
ਠੀਕ ਹੈ। ਠੀਕ, ਇਹ ਕਿੰਨਵਾਂ ਸੂਆ ਸੂਣ ਵਾਲੀ ਅੱਗੇ?
ਇਹ ਸੰਧੂ ਸਾਹਿਬ ਤੀਜਾ ਸੂਆ ਸੂਣੀ ਜੇ ਤੇ 22 ਲੀਟਰ ਇਹਨੇ ਦੂਜੇ ਸੂਏ ਦੁੱਧ ਭਰਿਆ ਜੇ ਤੇ 22 ਤਰੀਕ ਨੂੰ ਦਿਨ ਪੂਰੇ ਆ।
ਹਾਂ। ਠੀਕ ਆ ਜੀ।
ਹਾਂਜੀ।
ਲਓ ਜੀ, 22 ਨਵੰਬਰ ਨੂੰ ਦਿਨ ਪੂਰੇ ਆ, ਠੀਕ ਆ ਜੀ। ਤੀਜਾ ਸੂਆ ਇਹ ਵੈੜ ਨੇ ਸੂਣਾ। ਸੋ ਜਰਸੀ ਬਰੀਡ ਦੇ ਵਿੱਚ ਆ ਤੇ ਬਾਕੀ ਵੇਲ ਵੂਲ ਤੁਸੀਂ ਕਰੋ ਚੈੱਕ, ਲੰਬਾਈ ਲੰਬੂਈ ਪੂਰੀ ਆ ਵੈੜ ਦੀ, ਠੀਕ ਆ।
ਲੰਬੀ ਸੰਧੂ ਸਾਹਿਬ ਬਹੁਤ ਜ਼ਿਆਦੀ ਜੇ।
ਤਿੱਪਣ ਤੁੱਪਣ ਚਾਰੇ ਥਣਾਂ ਦੀ ਓਕੇ ਆਪਣੇ ਵੱਲੋਂ।
ਮੈਂ ਕਿਹਾ ਸੰਧੂ ਸਾਹਿਬ, ਉਹ ਤਾਂ ਤੁਹਾਨੂੰ ਪਤਾ ਆਪਾਂ ਵੀਡੀਓ ਕਾਲ ਦੇ ਵਿੱਚ ਕਿਸੇ ਨੇ ਆਨਲਾਈਨ ਗਾਂ ਲੈਣੀ ਆ। ਹਾਂਜੀ, ਕਿਉਂਕਿ ਪਹਿਲੋਂ ਆਪਾਂ ਇਨਵੈਸਟਮੈਂਟ ਕਰਨੇ ਸੰਧੂ ਸਾਹਿਬ ਪੈਸੇ, ਆਪਾਂ ਫੁੱਲ ਤਸੱਲੀ ਕਰਕੇ ਲੈ ਕੇ ਆਏ ਜੇ।
ਹੂੰ ਹੂੰ ਹੂੰ। ਉਹਨੂੰ ਲਓ ਜੀ, ਵੈੜ ਚੰਗੀ ਆ ਦੋਸਤੋ, ਆਪਦੀ ਤਸੱਲੀ ਓਨਰ ਮਾਲਕ ਨੇ ਪੂਰੀ ਕੀਤੀ ਆ। ਅੱਗੋਂ ਮੇਰਾ ਭਰਾ ਕੋਈ ਕਰਕੇ ਲੈ ਕੇ ਜਾਵੇ, ਕਿਉਂ ਗੱਭਣ ਨਾਗ ਆ ਤੇ ਸੋਏ ਸਵਾਈ ਨੂੰ ਤਾਂ ਕੋਈ ਵੀਰ ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ।
ਬਾਕੀ ਸੰਧੂ ਸਾਹਿਬ ਪਿੱਛੇ ਦੀ ਆਪਣੀ ਗਾਰੰਟੀ ਹੈ ਜੀ।
ਹਾਂ
ਬਾਕੀ ਇਹਦੇ ਨਾਲ ਦੀਆਂ ਜਰਸੀਆਂ ਬਹੁਤ ਘੱਟ ਰਿਕਾਰਡ ਵਾਲੀਆਂ ਮਿਲਦੀਆਂ, ਲਈ ਆਪਾਂ ਫਾਰਮ ਚੋਂ, ਤੇ ਫਾਰਮ ਦੀ ਆਪਣੇ ਕੋਲੇ ਵੀਡੀਓ ਵੀ ਪਈ ਜੇ।
ਹਾਂ।
ਬਾਕੀ ਫੇਸ ਕੁਆਲਿਟੀ ਦੀ ਗੱਲ ਵਿਖਾਓ ਕਈ, ਫੇਸ ਕੁਆਲਿਟੀ ਕਿੰਨੀ ਸੋਹਣੀ, ਗੋਲ ਕੰਨ, ਸਪੇਸ।
ਲਓ ਜੀ, ਸੋ ਮੂੰਹ ਮੱਥਾ ਦੋਸਤੋ ਬੜਾ ਵਧੀਆ, ਬਿਲਕੁਲ ਨਸਲ ਜਾਤ ਆ ਪੂਰੀ, ਨਸਲ ਬਰੀਡ ਦੇ ਵਿੱਚ ਆ।
ਬਾਕੀ ਜਿੱਦਣ ਸੰਧੂ ਸਾਹਿਬ ਤਿਆਰ ਹੋ ਗਈ ਨਾ, ਆਪਾਂ ਨੂੰ ਇਹਦੀ ਕਾਹਲੀ ਨਹੀਂ ਵੇਚਣ ਦੀ, ਇਹ ਸਿਰਫ ਦਿਖਾਈ ਹੈ ਜੀ ਆਪਾਂ।
ਤੇ ਥੱਲੇ ਬਣੂਗੀ ਬਹੁਤ ਜ਼ਿਆਦੀ। ਆ ਬਿਲਕੁਲ ਬੰਨਾ ਬੁੰਨਾ ਜੇ ਬੜਾ ਇਹਨੇ ਥੱਲੇ ਝੋਲ ਝਾਲ ਬੜਾ ਹੈ, ਝੋਲਾ ਝਾਲਾ ਬਹੁਤ ਜ਼ਿਆਦਾ ਚੰਗਾ ਅਡਰ ਬਣਾਊਗੀ।
ਬਹੁਤ ਜ਼ਿਆਦਾ ਬਣੂਗੀ। ਹਾਂਜੀ,
ਅਜੇ ਦੋਸਤੋ ਦਿਨ ਕਾਫੀ ਪਏ ਆ, ਠੀਕ ਆ ਜੀ, ਖੁੱਲੇ ਡੁੱਲੇ ਦਿਨ ਤਕਰੀਬਨ ਕੋਈ 12 15 ਦਿਨ, 12 13 ਦਿਨਾਂ ਚ ਆ।
ਇਸੇ 22 ਤਰੀਕ ਨੂੰ ਦਿਨ ਪੂਰੇ ਤਰੀਕ ਦੇ ਹਿਸਾਬ ਨਾਲ।
ਸੋ ਘੱਟੋ ਘੱਟ 10 ਤੋਂ 12 ਕੁ ਦਿਨ ਹਜੇ ਪੈਂਡਿੰਗ ਹੈ ਤੇ ਸੋ ਜਰਸੀ ਨਸਲ ਬਰੀਡ ਦੇ ਵਿੱਚ।
ਬਾਕੀ ਥਾਨ ਲੇਵੇ ਦੀ ਥਾਨ ਵੇਖੋ ਜੀ ਕਿੰਨਾ ਸੋਹਣਾ ਲੱਗਾ ਜੀ।
ਹਾਂ, ਸੋ ਠੰਡੀ ਧੀਰੀ ਆ, ਸੀਲ ਸਾਊ ਆ, ਬਾਕੀ ਤੁਹਾਡੇ ਸਾਹਮਣੇ ਸਾਰੀ ਨਸਲ ਬਰੀਡ ਵੇਖ ਕੇ ਸਾਰੇ ਵੀਰਾਂ ਨੂੰ ਪਤਾ ਲੱਗ ਜਾਣਾ।
ਸੰਧੂ ਸਾਹਿਬ ਜਿਹੜੀ ਆਪਾਂ ਪਿਛਲੀ ਦੀ ਜਰਸੀ ਪਾਈ ਸੀ ਨਾ, ਇੰਨੇ ਕੁ ਜ਼ਿਆਦੇ ਫੋਨ ਆਏ ਵੀ ਗੱਲ ਹੀ ਛੱਡ ਦੋ, ਜਿੰਨਾ ਆਪਾਂ ਮੁੱਲ ਪਾਇਆ ਸੀ ਉਹਦੇ ਨਾਲੋਂ ਵੱਧ 10,000 ਦਿੰਦੇ ਸੀ।
ਅੱਛਾ ਜੀ, ਠੀਕ ਆ।
ਹਾਂਜੀ,
ਤੇ ਡਾਕਟਰ ਸਾਹਿਬ ਇਹ ਅੱਜ ਕਿੰਨੇ ਦੀ ਦੇ ਰਹੇ ਜੇ ਫਿਰ?
ਇਹ ਸੰਧੂ ਸਾਹਿਬ ਆ ਫੋਨ ਤੇ ਹੀ ਕਰਾਂ ਕਿਉਂਕਿ ਅੱਜ ਕੱਚੀ ਹੈ ਨਾ, ਤਾਂ ਕਰਕੇ।
ਅੱਛਾ, ਠੀਕ ਆ,
ਇਹ ਵੈਸੇ ਆਪਣਾ ਸ਼ੌਂਕ ਹੀ ਤਿਆਰ ਕਰਕੇ ਹੀ ਵੇਚਣ ਦਾ, ਕਿਉਂਕਿ ਇਹਦਾ ਰਿਕਾਰਡ ਵੇਖਿਆ ਆਪਣਾ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਇਹਦਾ ਮੁੱਲ ਫੋਨ ਤੇ ਕੀਤਾ ਜਾਊਗਾ, ਕੋਈ ਭਰਾ ਸੰਪਰਕ ਕਰ ਲੇ, ਰੇਟ ਜਿਹੜਾ ਫੋਨ ਤੇ ਹੋ ਜਾਊਗਾ, ਡਿਸਕਸ ਕਰ ਲਿਓ, ਠੀਕ ਆ। ਤੇ ਇਹ ਨਗ ਨੇ ਜਿਹੜੇ ਅੱਜ ਆਪਾਂ ਬਿਲਕੁਲ ਤੁਹਾਨੂੰ ਦਿਖਾਏ ਆ, ਸੂਏ ਸਵਾਏ ਆ ਪਸ਼ੂ, ਜਿੰਨਾ ਜਿੰਨਾ ਹੁਣ ਮੌਕੇ ਤੇ ਬੋਲਾ ਦੁੱਧ ਇਹਨਾਂ ਦੇ ਥੱਲੇ ਹਾਜ਼ਰ ਆ, ਉਹ ਬਿਲਕੁਲ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰ ਦਿੱਤਾ। ਸੋ ਪਸ਼ੂ ਚੰਗੇ ਹੁੰਦੇ ਆ, ਠੀਕ ਆ ਜੀ, ਰੂਟੀਨ ਦੇ ਵਿੱਚ ਕੰਮ ਕਰਦੇ ਆ ਵੀਰੋ ਨੀ, ਤੇ ਡੇਲੀ ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਆ, ਕੋਈ ਪੰਜ ਚਾਰ ਨਗ, ਪੰਜ ਸੱਤ ਨਗ ਜਿਹੜੇ ਐਵਰੀ ਟਾਈਮ ਅਵੇਲੇਬਲ ਹੁੰਦੇ ਆ।
ਆ ਸੰਧੂ ਸਾਹਿਬ ਆਪਾਂ ਪੰਜਵੇਂ ਚੌਥੇ ਪੰਜਵੇਂ ਦਿਨ, ਚੌਥੇ ਪੰਜਵੇਂ ਦਿਨ ਆਪਣੀ ਵੀਡੀਓ ਪੈਂਦੀ ਆ ਲਗਾਤਾਰ ਹੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਵੇਖ ਲਓ ਵੀ ਆਪਣੇ ਕੋਲ 7-8 7-8 ਰੈਗੂਲਰ ਹੀ, ਵੀਡੀਓ ਤੋਂ ਬਿਨਾਂ ਵੀ ਬੜਾ ਮਾਲ ਵਿਕ ਜਾਂਦਾ ਜੀ।
ਹੂੰ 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 ਠੀਕ ਹੈ ਜੀ।
ਹਾਂਜੀ,
ਲਓ ਡਾਕਟਰ, ਇਹ ਨਗ ਸੀ ਅੱਜ ਇੱਕ ਨੰਬਰ ਕਰ ਦਈਏ ਸਾਂਝੇ ਆਪਾਂ।
ਨੰਬਰ ਆਪਣਾ ਸੰਧੂ ਸਾਹਿਬ 84379 33549।
ਹਾਂ,
ਪਿੰਡ ਜੀ ਆਪਣਾ ਵੱਡੇ ਸਭਰਾ, ਤੇ ਪੱਟੀ ਵੀ ਆਪਣੇ ਤੋਂ ਲਾਗੇ ਪੈਂਦੀ ਆ, ਹਰੀਕੇ ਵੀ ਆਪਣੇ ਲਾਗੇ ਜੀ।
ਠੀਕ ਹੈ ਜੀ।
ਹਾਂਜੀ,
ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।